ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਨੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ ਮਿਸਟਰ ਐਂਡ ਮਿਸਿਸ Sibia। ਸ਼ੁਰੂਆਤ ਕਰਦੇ ਹਾਂ ਆਪਾਂ ਅੱਜ ਦੇ ਬਲੌਗ ਦੀ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਬਲੌਗ ਦੇ ਵਿੱਚ। ਆਪਾਂ ਆ ਗਏ ਬਾਹਰਲੇ ਘਰੇ, ਗੱਡੀ ਕੱਢਣੀ ਹੈ ਇੱਥੋਂ। ਮੰਮੀ ਆ ਗਈ ਉਧਰੋਂ, ਆਪਣਾ ਸਾਥ ਦੇਊਗੀ ਗੱਡੀ ਕਢਾਉਣ 'ਚ। ਆਹ ਮੇਰੇ ਡੈਡੀ ਦਾ ਹੈਗਾ ਸਕੂਟਰ। ਸਾਡੇ ਕੋਲ ਦੋ ਸਕੂਟਰ ਆ, ਇੱਕ ਆਪਣੇ ਕੋਲ ਬੁਟੀਕ ਤੇ ਖੜਾ, ਇੱਕ ਆਸ, ਕਿਉਂਕਿ ਮੈਂ ਲਿਆਉਣਾ ਸੀ ਬਿਨਾਂ ਇੰਡੀਕੇਟਰਾਂ ਵਾਲਾ ਤੇ ਇਹ ਹੈਗਾ ਇੰਡੀਕੇਟਰਾਂ ਵਾਲਾ, ਹਨਾ ਮੰਮੀ? ਕੱਲ ਸਾਡੇ ਮੀਂਹ ਬਹੁਤ ਪਿਆ। ਆਹ ਸਾਡਾ ਬਾਹਰਲਾ ਘਰ ਆ ਭਾਈ, ਉਹ ਸਾਡੇ ਤਾਏ ਦਾ ਘਰ ਆ ਜਿਹੜਾ ਵਿਚਾਲੇ ਆ ਗਿਆ। ਆਹ ਵੀ ਸਾਡੇ ਦੂਜੇ ਤਾਏ ਦਾ ਬਾਹਰਲਾ ਘਰ ਆ। ਤੇ ਹੁਣ ਆਪਾਂ ਚੱਲਦੇ ਆ ਬੁਟੀਕ ਤੇ। ਗੱਡੀ ਹੋਈ ਪਈ ਆ ਗੰਦੀ ਪੂਰੀ, ਇਹਨੂੰ ਸਾਫ਼ ਕਰ ਲਈ। ਲਓ ਵੀ ਆਪਾਂ ਪਹੁੰਚ ਗਏ ਦੁਕਾਨ ਤੇ। ਜੁਝਾਰ ਪਹਿਲਾਂ ਮੂਹਰੇ ਬਹਿੰਦਾ ਹੁੰਦਾ, ਹੁਣ ਬਹਿ ਜਾਂਦਾ ਮਗਰ ਜਾ ਕੇ ਘਰੇ ਮੂਹਰੇ। ਇਹਦਾ ਹੁਣ ਇਹਦੀ ਰਾਜ ਚੱਲਦਾ ਗੱਡੀ 'ਚ।
ਇਹ ਮੇਰੇ ਕੋਲ ਆ ਗਿਆ ਮੈਨੂੰ ਦੇਖ।
ਆ ਆ ਗਈਆਂ ਦੇਵੀਆਂ, ਇਹ ਕਹਿੰਦੀਆਂ ਅੱਜ ਬਰਨਾਲਾ ਬੰਦ ਆ ਦੋਨੇ। ਕਰਮਜੀਤ ਨੇ।
ਲੈ,
ਸਤਿ ਸ੍ਰੀ ਅਕਾਲ।
ਇਹੀ ਕਹਿੰਦੀ ਸੀ ਫੋਨ ਕਰਕੇ, ਕਹਿੰਦੀ ਬਰਨਾਲਾ ਬੰਦ ਆ। ਮੈਂ ਖੁਲਾਤਾ ਫਿਰ ਬਰਨਾਲਾ ਉਹਦੀ ਫੋਨ ਕਰਕੇ। ਡੀਸੀ ਨੂੰ ਮੈਂ ਫੋਨ ਕਰਤਾ, ਮੈਂ ਕਿਹਾ ਡੀਸੀ ਸਾਹਿਬ, ਮੈਂ ਕਿਹਾ ਬਰਨਾਲਾ ਖੋਲੋ, ਸਾਡੀਆਂ ਕੁੜੀਆਂ ਤਾਂ ਮੈਂ ਕਿਹਾ ਉਹੀ ਛੁੱਟੀ ਮਾਰਨ ਲਈ ਤਿਆਰ ਰਹਿੰਦੀਆਂ ਨੇ।
ਹੋਰ ਦੀਦੀ ਨੇ ਹੌਸਲਾ ਇਹ ਦਿੱਤਾ।
ਇੱਕ ਕਬੀਲਦਾਰ ਵਾਲੀਆਂ ਕਬੀਲਦਾਰੀ ਚ ਨਜਿੱਠੀਆਂ ਜਾਂਦੀਆਂ ਨੇ, ਕਦੇ ਕੋਈ ਕੰਮ ਪੈ ਜਾਂਦਾ ਘਰੇ, ਕਦੇ ਕੋਈ।
ਹਮ। ਅੱਜ ਆਪਾਂ ਦੇਖਦੇ ਆਂ ਯਾਰ ਵੀ ਜਾਂ ਇੱਕ ਏਸੀ ਵੀ ਲਵਾ ਲੈਂਦੇ ਆ ਤਾਂ ਹਾਂ, ਜਾਂ ਫਿਰ ਇੱਕ ਉੱਪਰ ਫਾਈਬਰ ਲਾਉਣ ਵਾਲੀ ਆਪਣੇ ਉਹ ਲਾ ਦਿੰਦੇ ਆ। ਅੱਜ ਦੋ ਤਿੰਨ ਕੰਮ ਕਰਨ ਵਾਲੇ ਆ, ਇੱਕ ਗੱਡੀ ਦਾ ਵੀ ਕੰਮ ਕਰਨ ਵਾਲਾ ਗਾ। ਜਦੋਂ ਆਪਾਂ ਡੇਲੀ ਗੱਡੀ ਚੱਲਦੀ ਆ ਹਨਾ, ਕੋਈ ਨਾ ਕੋਈ ਕੰਮ ਨਿਕਲ ਹੀ ਆਉਂਦੇ ਆ ਮਾੜੇ ਮੋਟੇ। ਹੁਣ ਮੈਨੂੰ ਦੀ ਆ ਮੱਛਰ, ਮੈਂ ਇਹਨੂੰ ਮਾਰਦਾ ਪਹਿਲਾਂ। ਆ ਲੈ। ਤੇ ਬਾਕੀ ਹੁਣ ਦੇਖਦੇ ਆ ਕੀ ਮਾਹੌਲ ਆ। ਬਾਜ਼ਾਰ ਤਾਂ ਸਾਰਾ ਖੁੱਲ੍ਹਾ ਗਾ। ਇੱਕ ਆਪਾਂ ਜੁਝਾਰ ਦਾ ਆਧਾਰ ਕਾਰਡ ਵੀ ਬਣਨਾ ਦਿੱਤਾ ਸੀਗਾ ਤੇ ਜੁਝਾਰ ਦਾ ਜਿਹੜਾ ਆਧਾਰ ਕਾਰਡ ਬਣ ਕੇ ਆ ਗਿਆ, ਤੇ ਹੁਣ ਆਪਾਂ ਉਹਦਾ ਪਾਸਪੋਰਟ ਅਪਲਾਈ ਕਰਾਂਗੇ। ਫਿਰ ਆਪਾਂ ਦੇਖਦੇ ਹਾਂ ਜਹਾਜ਼ ਦਾ ਝੂਟਾ ਲਵਾਂਗੇ, ਕਿਉਂਕਿ ਮੇਰੀ ਵੀ ਉਮਰ ਬੱਤੀ ਤੇਤੀ ਸਾਲ ਹੋ ਗਈ, ਮੈਂ ਜਦ ਤੱਕ ਜਹਾਜ਼ 'ਚ ਨਹੀਂ ਚੜ੍ਹਿਆ। ਤੇ ਜੂਜੂ ਨੂੰ ਨਾ ਮਨਪ੍ਰੀਤ ਜਹਾਜ਼ ਚੜ੍ਹੀ ਆ, ਇਸ ਲਈ ਸਾਨੂੰ ਅਸੀਂ ਤਿੰਨੀ ਸਫ਼ਰ ਕਰਾਂਗੇ ਇਕੱਠੇ। ਮੈਨੂੰ ਬਹੁਤ ਉਹ ਹੈ ਕਿਉਰਿਓਸਿਟੀ ਹੈ ਵੀ ਮੈਂ ਜਹਾਜ਼ ਦਾ ਝੂਟਾ ਲੈਣਾ।
ਠੀਕ ਹੈ। ਇਹਦੇ ਵਿੱਚ ਇੱਕ ਤਾਂ ਆਪਾਂ ਕਮੀਜ਼ ਬਣਾਉਣਾ ਗਾ ਉਹ ਕੁੜੀ ਦੀ ਸੱਸ ਦਾ, ਤੇ ਉਹ ਤਾਂ ਮੈਨੂੰ ਲੱਗਦਾ ਐਂ ਬਣ ਜੂਗਾ, ਐਂ ਬਣ ਜੂ ਉਹ ਤਾਂ ਮੈਨੂੰ ਲੱਗਦਾ।
ਹਾਂਜੀ, ਆਈ ਬਣ ਜਾਏਗਾ।
ਹਾਂ, ਆਹ ਪਿਛਲੇ ਪੱਲੇ ਤੇ ਵੀ ਇਹ ਚੀਜ਼ ਆਜੂ, ਫਰੰਟ ਤੇ ਵੀ ਆਜੂ, ਤੇ ਸ਼ਾਇਦ ਆਪਾਂ ਇਹੀ ਚੀਜ਼ ਬਾਹਾਂ ਤੇ ਵੀ ਲਿਆ ਸਕਦੇ ਹਾਂ। ਸਲਵਾਰ ਲਾਉਣੀ ਪਊ ਇਹਦੇ ਨਾਲ ਮੈਨੂੰ ਲੱਗਦਾ। ਇਸ ਤੋਂ ਬਾਅਦ ਉਹ ਕੁੜੀ ਨੇ ਜਿਹੜੀ ਚੀਜ਼ ਬਣਾਉਣੀ, ਇੱਥੋਂ ਤੱਕ ਆਪਾਂ ਉਹ ਦੂਜਾ ਯੂਜ਼ ਕਰ ਸਕਦੇ ਹਾਂ, ਹਨਾ?
ਹਾਂਜੀ।
ਦੇਖੀ ਕਿੰਨੇ ਮੀਟਰ ਆ ਉੱਥੇ ਤੱਕ, ਕੀ ਪਤਾ ਸਲਵਾਰ ਤੇ ਵੀ ਆ ਜਾਏ।
ਨਾ, ਸਲਵਾਰ ਤੇ ਬਾਹਾਂ ਹੀ ਬਣਨਗੀਆਂ ਹਨਾ।
ਹਾਂਜੀ।
ਆਹ ਚੀਜ਼ ਦੀਆਂ ਤਾਂ ਜਾਂ ਇਹਦੀਆਂ ਬਾਹਾਂ ਬਣ ਸਕਦੀਆਂ ਆ, ਜੇ ਆਪਾਂ ਆਹ ਬਣਾਵਾਂ।
ਬਾਹਾਂ ਤਾਂ ਇੱਧਰੋਂ ਵੀ ਨਿਕਲ ਜਾਣਗੀਆਂ ਜਿਵੇਂ ਮਰਜ਼ੀ, ਜੇ ਤੁਸੀਂ ਉਹ ਚੀਜ਼ ਕਿਤੇ ਹੋਰ
ਨਹੀਂ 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 ਨਹੀਂ, ਹੁਣ ਜਿਹੜੀ ਆਹ ਚੀਜ਼ ਆ, ਜਿਹੜੀ ਆਹ ਚੀਜ਼ ਆ ਰਿੱਕੀ ਸਾੜੀ ਤੋਂ, ਹਾਂ, ਸੂਟ ਤੇ ਕੋਈ ਡਰੈਸ ਸੋਚੀ ਸੀ।
ਸਾੜੀ ਤੋਂ ਬਣ ਰਿਹਾ ਸੂਟ।
ਹੁਣ ਨਾ ਆਹ ਚੀਜ਼ ਰਹਿ ਗਈ। ਆਹ ਮੈਂ ਇਹ ਸੋਚ ਰਹੀ ਹਾਂ ਵੀ ਉਹਨੇ ਉਹਦੇ ਡਰੈਸ ਤਾਂ ਬਣਨੀ ਨਹੀਂ ਹੈਗੀ ਕੁੜੀ ਦੀ, ਹੈਲਦੀ ਆ ਕੁੜੀ, ਤਾਂ ਇਹਦੀ ਸ਼ਰਟ ਬਣ ਸਕਦੀ ਹੈ। ਸ਼ਰਟ ਨਾਲ ਸਲਵਾਰ ਅਲੱਗ ਤੋਂ ਲੱਗੂਗੀ। ਨਹੀਂ, ਇਹਦੀ ਸ਼ਰਟ ਬਣ ਕੇ ਸਲਵਾਰ ਲੱਗ ਕੇ ਇੱਕ ਕਮੀਜ਼ ਦਾ ਕੱਪੜਾ ਬਚੂਗਾ। ਆਹ ਹੋਊਗਾ ਜੇ ਆਪਾਂ ਇਹ ਬਣਾਵਾਂਗੇ। ਹਾਂ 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 ਹਾਂ।
ਐਵੇਂ ਕਰਕੇ ਨਾ।
ਲੋ ਬਈ, ਸਾਡਾ ਮੁੰਡਾ ਜਿਹੜਾ ਹੈਗਾ ਉਹ ਸਕੂਟਰੀ ਚਲਾਉਣ ਲੱਗ ਗਿਆ, ਠੀਕ ਹੈ। ਹੁਣ ਇੱਕ ਖਰਚਾ ਸਾਡਾ ਹੋਰ ਵੱਧ ਗਿਆ ਵੀ ਸਕੂਟਰੀ ਦੇ ਵਿੱਚ ਤੇਲ ਪਵਾਉਣਾ ਪਿਆ। ਤੇ ਆਪਾਂ ਉੱਪਰ ਨਾ ਮੀਂਹ ਦਾ ਪੱਕਾ ਕੰਮ ਹੀ ਕਰਤਾ ਸਾਡੇ ਨਾ ਬਈ। ਇੱਥੇ ਜਿਵੇਂ ਉੱਪਰੋਂ ਉੱਪਰੋਂ ਇੱਥੇ ਮੀਂਹ ਆਉਣ ਲੱਗ ਜਾਂਦਾ ਸੀਗਾ, ਇੱਥੋਂ ਪਾਣੀ ਡਿੱਗਣ ਲੱਗ ਜਾਂਦਾ ਸੀ ਥੱਲੇ, ਤੇ ਇੱਥੇ ਨਾ ਸਾਰੇ ਸੂਟ ਆਪਣੇ ਕੱਪੜੇ ਸਾਰੇ ਖਰਾਬ ਹੋ ਜਾਂਦੇ ਸੀਗੇ। ਉਹਦੇ ਕਰਕੇ ਫਿਰ ਅੱਜ ਰਿੱਕੀ ਵਰਗਿਆਂ ਨੇ ਪੱਕਾ ਹੀ ਕੰਮ ਕਰਤਾ।
ਦੋ ਲਾਤੀ
ਕੀ?
ਇੱਕ ਫਾਈਬਰ ਤਾਂ ਥੱਲੇ ਨਵੀਂ ਲਿਆ ਕੇ ਲਾਤੀ, ਉੱਤੇ ਇੱਕ ਦੂਜੀ ਲਾਤੀ ਜਿਹੜੀ ਪਹਿਲਾਂ ਵਾਲੀ ਪਾਟੀ ਹੋਈ ਸੀ।
ਹਾਂ, ਦੋ ਫਾਈਬਰਾਂ ਲਾਤੀਆਂ। ਜਿਹੜੀ ਪੁਰਾਣੀ ਸੀਗੀ ਇੱਕ ਉਹ ਲਾਤੀ ਪਹਿਲਾਂ, ਨੀਚੇ ਉਹ ਲਾਤੀ, ਉੱਪਰ ਜਿਹੜੀ ਨਵੀਂ ਲਿਆਂਦੀ ਆ, ਉੱਪਰ ਨੀਚੇ ਨਵੀਂ ਲਾਤੀ, ਉੱਪਰ ਜਿਹੜੀ ਪੁਰਾਣੀ ਸੀ ਉਹ ਲਾਤੀ, ਦੋ ਲਾਤੀਆਂ। ਹੁਣ ਐ ਲੱਗਦਾ ਵੀ ਹੁਣ ਕੋਈ ਪ੍ਰੋਬਲਮ ਨਹੀਂ ਹੋਣੀ। ਤੇ ਅੱਜ ਬੁਟੀਕ ਤੁਹਾਨੂੰ ਸੁੰਨਾ ਲੱਗਦਾ ਹੋਊਗਾ ਬਾਈ। ਵੀਰਪਾਲ ਕੌਰ ਛੁੱਟੀ ਤੇ ਆ, ਦੂਜੀ ਵੀਰਪਾਲ ਕੌਰ ਛੁੱਟੀ ਤੇ ਆ, ਤੇ ਬੇਅੰਤ ਵੀ ਛੁੱਟੀ ਤੇ ਆ। ਤਿੰਨ ਬੰਦੇ ਛੁੱਟੀ ਤੇ ਨੇ। ਆਹ ਦੇਖ ਲਓ, ਇਹਦਾ ਉਹਦੀ ਸਕੂਟੀ।
ਇਹ ਤਾਂ ਥੋੜੀ ਘੁੰਮਦਾ ਆ ਘੁਮਾ।
ਇਹ ਟਾਇਰ ਨਹੀਂ ਘੁੰਮਦਾ ਪੁੱਤ, ਆ ਘੁੰਮੂਗਾ, ਆ ਘੁੰਮੂਗਾ। ਜੁਝਾਰ ਸਿੰਘ, ਇੱਧਰ ਦੇਖੋ, ਆ ਘੁੰਮੂਗਾ ਪੁੱਤਰ, ਆ ਸੀ ਆ ਸੀ ਆ ਘੁੰਮੂਗਾ। ਆ ਦੇਖੋ, ਉਹ ਵੀ ਘੁੰਮੂਗਾ, ਪਰ ਉਹ ਐਂ ਕਰਕੇ ਘੁੰਮੂਗਾ। ਆ ਲੈ, ਆ ਲੈ, ਘੁਮਾ ਲਓ। ਹਾਂਜੀ, ਐਂ ਘੁਮਾ ਲਓ। ਲਓ, ਇੱਕ ਅਸੀਂ ਅੱਜ ਕੰਮ ਹੋਰ ਕਰਨਾ।
ਉੱਥੇ ਅਸੀਂ ਇੱਕ ਨਵੀਂ ਫੋਟੋ ਲਾਉਣੀ ਹੈ ਬਾਹਰ ਬੁਟੀਕ ਦੇ ਆਪਦੇ।
ਹਾਂ, ਪੂਰੀ ਘੈਂਟ, ਤੇ ਆਸੇ ਪਾਸੇ ਉਹਦੇ ਕੋਈ ਫਰੇਮ ਵੀ ਲਾਉਣਾ ਅਸੀਂ।
ਇਹ ਫਰੇਮ ਨਹੀਂ, ਫਰੇਮ ਤਾਂ ਲੱਗੀ ਬਣਿਆ ਹੋਇਆ ਆਪਣਾ ਬਾਹਰਲਾ। ਉਹ ਤਾਂ ਫੋਟੋ ਤੇ ਆ ਹੀ ਲਾਉਣੀ, ਤੁਸੀਂ ਗੈਸ ਕਰੋ ਅਸੀਂ ਕਿਹਦੀ ਫੋਟੋ ਲਾ ਰਹੇ ਹਾਂ।
ਹਾਂ, ਪਰ ਉਹਤੇ ਹਾਂ, ਕਰੋ ਗੈਸ ਕਿਹਦੀ ਫੋਟੋ ਲਾ ਰਹੇ ਆ।
ਠੀਕ ਆ, ਹੁਣ ਜੁਝਾਰ ਦਾ ਇੱਕ ਆਧਾਰ ਕਾਰਡ ਲੈ ਕੇ ਆਉਣਾ, ਅੱਜ ਬਣ ਗਿਆ, ਫਿਰ ਇਹਦਾ ਬਣਾਵਾਂਗੇ ਪਾਸਪੋਰਟ।
ਯੈਸ, ਫਿਰ ਆਪਾਂ ਬਣਾਵਾਂਗੇ ਘੁੰਮਣ ਦਾ ਪਲਾਨ, ਫਸਟ ਟ੍ਰਿਪ ਇਹਦੇ ਨਾਲ। ਤੁਸੀਂ ਮੈਨੂੰ ਕਮੈਂਟ 'ਚ ਦੱਸਿਆ ਨਹੀਂ ਵੀ ਅਸੀਂ ਕਿੱਥੇ ਜਾਈਏ, ਗਲਤ ਗੱਲ ਹੈ ਤੁਹਾਡੀ।
ਹੂੰ
ਲੋ ਵੀ, ਇੱਥੋਂ ਮਨਪ੍ਰੀਤ ਕੌਰ ਸਿਵਿਆ ਨੂੰ ਆਪਾਂ ਉਤਾਰ ਰਹੇ ਹਾਂ ਫਰੇਮ 'ਚੋਂ।
ਹੂੰ
ਇੱਥੇ ਵਧੀਆ ਫੋਟੋ ਲਾਉਣੀ ਆ ਕੋਈ ਆਪਾਂ ਬਾਈ।
ਚਲੋ ਉਹ ਤੋਂ ਬਾਅਦ ਕਾਹਲੀ ਕਾਹਲੀ ਚ ਲਾਤੀ।
ਹਾਂ, ਫਿਰ ਇੱਥੇ ਵੀਡੀਓਜ਼ ਬਣਾਇਆ ਕਰਾਂਗੇ ਆਪਾਂ, ਸੋਹਣੀਆਂ ਬਣਿਆ ਕਰਨਗੀਆਂ ਨਾ ਰਿੱਕੀ, ਇੱਥੇ ਵਧੀਆ ਬਣ ਸਕਦੀਆਂ।
ਉਹ ਧੋਣ ਵਾਲਾ ਘਾਹ ਆ।
ਹਾਂ, ਤੇ ਘਾਹ ਵੀ ਧੋਣ ਵਾਲਾ, ਜੇ ਆਪਾਂ ਇੱਕ ਅੱਧੀਆਂ ਚੀਜ਼ਾਂ ਜਿਵੇਂ ਨੀਚੇ ਘਾਹ ਹੋਵੇ ਇੱਥੇ, ਇੱਥੇ ਨੀਚੇ ਘਾਹ ਰੱਖ ਕੇ, ਹਾਂ, ਉਹ ਇੱਥੇ ਥੱਲੇ ਰੱਖ ਲਾਂਗੇ।
ਉਹ ਤਾਂ ਆਹ ਪੈੜਾ
ਏ ਰਿੱਕੀ, ਓਏ ਮੇਰਾ ਧਿਆਨ ਸੀ ਓਏ, ਵਧੀਆ ਸ਼ੁਕਰ ਆ ਮੈਂ ਵੀਡੀਓ ਬਣਾ ਰਹੀ ਸੀ ਤੇ ਵੀਡੀਓ 'ਚ ਮੈਨੂੰ ਐਂ ਲੱਗਿਆ ਵੀ ਆਹ ਆ ਗਿਆ।
ਆ।
ਕਮਲੇ, ਜਿਹੜਾ ਉੱਪਰ ਘਾਹ ਪਿਆਗਾ ਉਹਨੂੰ ਥੱਲੇ ਰੱਖ ਕੇ, ਸੁਣ ਤਾਂ ਲਓ, ਦੋ ਤਿੰਨ ਟ੍ਰੈਡੀਸ਼ਨਲ ਚੀਜ਼ਾਂ ਲਿਆਵਾਂਗੇ।
ਫਿਰ ਇੱਥੇ ਕੁਛ ਰੱਖ ਕੇ
ਕਿਆ ਬਾਤ ਹੈ।
ਬਾਈ ਬਹੁਤ ਵਧੀਆ
ਘਾਹ ਵੀ ਨਹੀਂ, ਥੱਲੇ ਆਪਾਂ ਉਹ ਵੀ ਗਲੀਚਾ ਵੀ ਲਿਆ ਸਕਦੇ ਆ ਰਿੱਕੀ, ਹਨਾ?
ਆ ਗਿਆ ਸੀ ਤਾਂ।
ਹਾਂ, ਆ ਗਿਆ ਸੀਗਾ, ਹੋ ਗਿਆ ਸੀ ਕੰਮ। ਕੱਢ ਲਓ। ਤੇ ਜਿਹੜੀ ਫੋਟੋ ਆਪਾਂ ਲਾਉਣੀ ਆ ਨਾ, ਉਹ ਕਹਿ ਦੋ ਉਹਨੂੰ। ਅਰੇ ਵਾਹ, ਆਹ ਸੂਟ ਨੂੰ ਇੰਨਾ ਵਧੀਆ ਰਿਸਪੌਂਸ ਸੀਗਾ ਮੇਰਾ, ਆਹ ਵਾਲੇ ਨੂੰ ਵੀ ਮਸ਼ੀਨ ਵਰਕ ਦਾ ਸੀ ਇਹ।
ਇਹ ਪੇਸਟ ਕਰੀ ਹੋਈ ਆ ਓਏ,
ਅੱਛਾ, ਮਤਲਬ ਹੁਣ
ਇਹ ਹੁਣ ਫੋਟੋ ਦੇ ਉੱਤੇ ਫੋਟੋ ਹੀ ਲੱਗੂ
ਓਕੇ, ਕੀ ਪਤਾ ਨਿਕਲ ਜੇ।
ਹੈਂ। ਇਹ ਚ ਕਰ ਜੀ
ਆ ਲਓ, ਇੰਨਾ ਵੀ ਔਖਾ ਕੰਮ ਨਹੀਂ, ਇੰਨੀ ਵੀ ਨਹੀਂ ਪੇਸਟ ਕੀਤੀ, ਨਿਕਲ ਜਾਣੀ ਆ। ਲਿਆਓ, ਬਸ ਗੁੱਡ, ਨਿਕਲ ਗਈ। ਇਹਨੂੰ ਅੰਦਰ ਰੱਖ ਦਿਓ ਸ਼ੀਸ਼ੇ ਨੂੰ। ਗੁੱਡ।
ਆਪਾਂ ਆਏ ਸੀ ਸਤਿਗੁਰ ਫਲੈਕਸ ਵਾਲੇ ਕੋਲੇ, ਠੀਕ ਹੈ ਨਾ? ਇਹ ਹੈਗਾ ਬਰਨਾਲੇ ਕਚਹਿਰੀਆਂ ਤੋਂ ਜਦੋਂ I T I ਕਰਨੀ ਜਾਂਦੇ ਆ। ਇੱਥੇ ਆਪਾਂ ਉਹ ਫੋਟੋ ਬਣਾਉਣੀ ਦਿੱਤੀ ਹੈ ਜਿਹੜੀ ਆਪਾਂ ਬਾਹਰ ਮਨਪ੍ਰੀਤ ਦੀ ਫੋਟੋ ਲਾਈ ਸੀ ਉਦੋਂ ਐਮਰਜੈਂਸੀ 'ਚ ਕਾਹਲੀ ਕਾਹਲੀ ਲਾਤੀ ਸੀ, ਆਪਣਾ ਆਈਡੀਆ ਨਹੀਂ ਆਪਾਂ ਨੂੰ ਕੋਈ ਆਇਆ ਸੀਗਾ। ਹੁਣ ਆਪਾਂ ਨਾ ਉੱਥੇ ਇੱਕ ਫੋਟੋ ਫਰੇਮ ਟੌਪ ਟਾਈਪ ਬਣਾਉਣਾ ਵੀ ਜਿਹੜੇ ਆਪਾਂ ਸੂਟਸ ਦੀਆਂ ਫੋਟੋ ਖਿੱਚਿਆ ਕਰਾਂਗੇ, ਉੱਥੇ ਇੱਕ ਇਹੋ ਜਿਹੀ ਐਂਟੀਕ ਜਿਹੀ ਫੋਟੋ ਲਾਉਣੇ ਆ ਕੋਈ ਭਾਲ ਕੇ। ਤੇ ਉਹ ਹੁਣ ਮੈਂ ਬਾਈ ਨੂੰ ਉਹਨੂੰ ਕਹਿ ਕੇ ਗਿਆ ਗਾ ਤੇ ਬਾਈ ਕਹਿੰਦਾ ਮੈਂ ਐਚ ਡੀ ਫੋਟੋ ਕੱਢੂੰਗਾ ਉਹ, ਤੇ ਅਸੀਂ ਆਪ ਵੀ ਬਹਿ ਕੇ ਮੈਂ ਤੇ ਮਨਪ੍ਰੀਤ ਦੇਖਦੇ ਹਾਂ ਕਿਹੜੀ ਫੋਟੋ ਲੱਗੂ ਹਨਾ। ਤੇ ਉਸ ਤੋਂ ਬਾਅਦ ਆਪਾਂ ਦੇਖਾਂਗੇ ਵੀ ਕੀ ਬਣਦਾ। ਉਹਨੂੰ ਆਪਾਂ ਸੋਹਣੀ ਲੁੱਕ ਦੇਣੀ ਹੈ ਕਿਉਂਕਿ ਉੱਥੇ ਆਪਾਂ ਸ਼ੂਟ ਵੀ ਕਰ ਸਕਦੇ ਹਾਂ ਸੂਟ ਦਾ, ਮੂਹਰੇ ਗਲੀਚਾ ਵਗੈਰਾ ਰੱਖ ਲਾਂਗੇ ਹਨਾ, ਇਹ ਸੈੱਟ ਆਇਆ ਸਿਸਟਮ ਤਾਂ ਉਹ ਬਣਾ ਕੇ ਸਾਰੇ ਕੁਝ ਦੇਖਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਬੁਟੀਕ ਤੇ, ਉੱਥੇ ਜਾ ਕੇ ਪੀਂਦੇ ਹਾਂ ਚਾਹ, ਦੁੱਧ ਫੜ ਕੇ ਲੈ ਕੇ ਜਾਂਦਾ ਰਾਹ ਚੋਂ। ਉਹ ਵੀ ਆਪਾਂ ਦੋ ਸੌਦੇ ਕਰੇ ਅੱਜ, ਇੱਕ ਲਿਆਂਦੀ ਆਪਾਂ ਫਾਈਬਰ, ਇੱਕ ਲਿਆਂਦਾ ਆਪਾਂ ਬੁਟੀਕ ਖਾਤਰ ਏਸੀ। ਆਪਾਂ ਘਰੋਂ ਉਹਨੂੰ ਰਮਣੀ ਨੂੰ ਬੁਲਾਇਆ ਸੀ ਵੀ ਤੂੰ ਆ ਜਾ, ਕਿਉਂਕਿ ਇਹ ਜਵਾਕ ਸਾਡਾ ਹਿੰਮਤੀ ਆ। ਆਪਾਂ ਦੋ ਚਾਰ ਕੰਮ ਜਿਹੜੇ ਬੁਟੀਕ ਦੇ ਕਰਨੇ ਆ ਉਹ ਨਿਬੇੜ ਦਿੰਦੇ ਆ ਹਨਾ। ਤੇ ਏਸੀ ਵਾਲੇ ਨੂੰ ਆਪਾਂ ਪੈਸੇ ਪੂਸੇ ਦੇ ਆਏ, ਜਿਹੜਾ ਏਸੀ ਆਪਣਾ ਥੱਲੇ ਲੱਗਿਆ ਸੀ ਉਹੀ ਆਪਾਂ ਤਾਹਾਂ ਲਵਾ ਲੈਣਾ ਹੁਣ ਬੁਟੀਕ ਤੇ। ਤੇ ਉਧਰੋਂ ਜਿਹੜਾ ਉਹ ਏਸੀ ਵਾਲਾ ਕਹਿੰਦਾ ਮੈਂ ਏਸੀ ਧਰਾ ਕੇ ਭੇਜ ਦਾਂਗਾ। ਤੇ ਉਧਰੋਂ ਜੁਝਾਰ ਦਾ ਵੀ ਆਪਣਾ ਆਧਾਰ ਕਾਰਡ ਜਿਹੜਾ ਦਿੱਤਾ ਹੋਇਆ ਗਾ ਬਣਨਾ ਹਨਾ, ਉਹਨੂੰ ਫੋਨ ਲਾਉਣੇ ਆਪਾਂ ਵੀ ਭਾਈ ਜੁਝਾਰ ਦਾ ਆਧਾਰ ਕਾਰਡ ਆ ਗਿਆ ਤੇ ਸਾਨੂੰ ਕੱਢ ਕੇ ਦੇ। ਫਿਰ ਉਦੋਂ ਮੁੜ ਕੇ ਆਪਾਂ ਪਾਸਪੋਰਟ ਬਣਵਾਵਾਂਗੇ ਇਹਦਾ। ਵੈਸੇ ਤਾਂ ਅਸੀਂ ਲੇਟ ਆ, ਸਾਲ ਡੇਢ ਸਾਲ ਦਾ ਹੋ ਗਿਆ ਸੀ ਇਹਦਾ, ਹਜੇ ਤੱਕ ਇਹਦਾ ਆਧਾਰ ਕਾਰਡ ਨਹੀਂ ਬਣਵਾਇਆ, ਗਲਤੀ ਹੈ ਸਾਡੀ, ਬਟ ਹੁਣ ਬਣਵਾਉਣੇ ਆਪਾਂ। ਚਲੋ ਹੁਣ ਮਨਪ੍ਰੀਤ ਦਾ ਲਾਂਭਾ ਵੀ ਲਾਤਾ, ਉਹ ਵੀ ਬਾਹਲੇ ਟਾਈਮ ਦੀ ਕਹਿੰਦੀ ਸੀ ਵੀ ਏਸੀ ਲਵਾ ਕੇ ਦਿੰਦੇ, ਏਸੀ ਲਵਾ ਕੇ, ਕਿਉਂਕਿ ਗਰਮੀ ਹੁਣ ਵੱਧ ਗਈ ਸੀ, ਉੱਪਰ ਕੰਮ ਵਾਲੀਆਂ ਕੁੜੀਆਂ ਨੂੰ ਵੀ ਚਾਹੀਦਾ ਜੀ ਆਪਾਂ ਥੱਲੇ ਏਸੀ 'ਚ ਬਹਿੰਦੇ ਹਾਂ ਤਾਂ ਉਹਨਾਂ ਨੂੰ ਵੀ ਏਸੀ ਦੀ ਲੋੜ ਆ। ਚਲੋ ਹੁਣ ਆਪਾਂ ਬਾਅਦ 'ਚ ਕਰਦੇ ਹਾਂ ਗੱਲ, ਪਹਿਲਾਂ ਗੱਡੀ ਪਾਰਕ ਕਰਕੇ ਸ਼ਾਮੇ ਉਦੋਂ ਬਾਅਦ ਲਵਾਉਣੇ ਆ ਏਸੀ।
ਮੈਨੂੰ ਲੱਗਦਾ ਇੱਧਰ ਏਸੀ ਦੋ ਆਏ ਨੇ, ਕਿਸੇ ਨੇ ਹੋਰ ਵੀ ਮੰਗਵਾਇਆ ਗਾ। ਕਨਫਿਊਜ਼ ਨੇ ਵੀ ਆਪਣੇ ਵਾਲਾ ਕਿਹੜਾ ਗਾ, ਕਿਉਂਕਿ ਐਂ ਸ਼ਾਇਦ ਇਹ ਹੋ ਸਕਦਾ ਵੀ ਆਪਣੇ ਵਾਲਾ ਥ੍ਰੀ ਸਟਾਰ ਆ, ਕਿਸੇ ਨੇ ਦੂਜਾ ਨਾ ਮੰਗਵਾਇਆ ਹੋਵੇ, ਜਾਂ ਦੋਨੇ ਇੱਕੋ ਜਿਹੇ ਹੋ ਸਕਦੇ ਆ ਬਾਈ। ਚਲੋ, ਇਹਦੇ ਉੱਤੇ ਆਪਣਾ ਲਿਖੀ ਹੋਣਾ ਆਰਡਰ, ਤਾਂ ਉਸ ਥਰੂ ਆਪਾਂ ਕੱਢ ਲਾਂਗੇ। ਲਓ ਵੀ, ਏਸੀ ਆ ਗਿਆ ਆਪਣਾ, ਡੈਕਨ ਦਾ ਹੀ ਲੈ ਆਂਦਾ ਆਪਾਂ, ਜਿਹੜਾ ਆਪਣੇ ਇੱਥੇ ਲੱਗਿਆ ਹੋਇਆ ਉਹੀ ਆਪਾਂ ਉੱਪਰ ਲਵਾ ਲਾਂਗੇ।
ਥੋੜੀ ਸਾਡਾ ਮੀਂਹ ਦਾ ਪਾਣੀ ਆਉਂਦਾ ਸੀ ਥੱਲੇ। ਇਹ ਐਂਗਲ ਐ ਲਾਏ ਹੋਏ ਰਮਣੇ।
ਹੂੰ, ਆਈਆਂ ਚਾਰੇ ਪਾਸੇ।
ਹੁਣ ਆਹ ਫਾਈਬਰ ਆਪਾਂ ਲਿਆਂਦੀ ਆ ਨਵੀਂ, ਇਹਨੂੰ ਪੱਟ ਕੇ ਸਾਰੀ ਨੂੰ ਇੱਥੇ ਲਾ ਦਾਂਗੇ। ਇਹ ਕੌਲੀ ਹੋਈ ਖੜੀ ਸੀ ਰਾਮਣੇ ਯਾਰ।
ਹੂੰ।
ਉਰੇ ਆ।
ਭਾਬੀ ਹੱਕ ਮਾਰੀ ਨੇ।
ਬਹੁਤ ਬਾਵਾ ਲਾਏ ਹੋਏ ਨਾ ਇਹ 'ਚ ਵੀ।
ਤੁਹਾਨੂੰ ਤਾਂ ਹੀ ਤਾਂ ਕਿਹਾ ਸੀ ਮੈਂ ਤੀਹ ਪੈਂਤੀ ਲੈ ਚੱਲੋ। ਉੱਤੋਂ ਹੀ ਚਾਹੇ ਇਹ ਲਾ ਦਾਂਗੇ ਆਪਾਂ ਦੁਬਾਰੇ, ਉੱਤੋਂ ਦੀ ਇਹ ਦੁਬਾਰੇ ਫੇਰ ਲਾ ਦਾਂਗੇ।
ਹੈ ਇਹ
ਚਾਰ ਨਟ ਲਾ ਦਾਂਗੇ, ਉਂਝ ਧੁੱਪ ਨਹੀਂ ਪਊ, ਉਹ ਨਹੀਂ ਸੁੱਕੂ।
ਹਾਂ ਓਏ, ਹਨਾ?
ਹੂੰ।
ਆਹ ਇੱਥੇ
ਇਹਦੇ ਉਹ ਥੱਲੇ ਲਾ ਕੇ ਆਹ ਉਹਦੇ ਉੱਤੇ ਲਾ ਦਾਂਗੇ, ਸੁੱਕੂ ਨਹੀਂ ਉਹ। ਚਾਰ ਨਟ ਲਾ ਦਾਂਗੇ ਖੂੰਜੇ ਨੂੰ।
ਉਈ।
ਹੂੰ।
ਲਓ ਬਈ ਗਾਈਸ, ਆਪਾਂ ਪਹੁੰਚ ਗਏ ਕਿੰਗ ਕੇ ਘਰੇ। ਕਿੰਗ ਨੂੰ ਤੁਸੀਂ ਸਾਰੇ ਜਾਣਦੇ ਹੋ, ਚੋਬਰ ਬਾਈ ਪੱਗ ਬੰਨੀ ਫਿਰਦਾ ਓਏ, ਘੱਟ ਨਹੀਂ ਕਿਸੇ ਨਾਲੋਂ। ਠੀਕ ਹੈ ਬਾਈ, ਅਗਲਾ ਕੈਨੇਡਾ ਵਾਲਾ ਬਾਈ, ਹਨਾ ਰਮਣੇ? ਉਹਦੇ ਆਪਾਂ ਵੀਡੀਓ ਨਹੀਂ ਪਾਈ ਸੀ, ਆਪਾਂ ਉਹਦੇ ਡਾਲਰ ਦੀ ਗੱਲ ਕਰਦੇ ਸੀ ਜਿੱਦੇ ਆਪਾਂ ਉੱਥੇ ਗਏ ਆ ਲੁਧਿਆਣੇ। ਦੇਖ ਥੱਲੇ ਦੇਖੀ ਕਮੈਂਟਾਂ 'ਚ ਕਰੀ ਜਾਂਦੇ ਆ ਜੀ ਉੱਥੇ ਤਾਂ ਪਾਉਂਡ ਹੁੰਦੇ, ਜੋ ਤੂੰ ਮੈਨੂੰ ਕਿਹਾ ਸੀ ਵੀ ਯੂਕੇ ਪਾਉਂਡ ਹੁੰਦੇ ਆ, ਮੈਂ ਕਰੀ ਜਾਵਾਂ ਯੂਕੇ ਡਾਲਰ ਡਾਲਰ ਹੁੰਦੇ ਆ। ਹੈਂ, ਠੀਕ ਆ ਮਾਸੀ। ਹੋਰ ਮਾਸੀ ਠੀਕ ਹੋ? ਇਹ ਮੇਰੀ ਮਾਸੀ ਆ ਬਈ, ਮੇਰੀ ਮੰਮੀ ਦੀ ਭੈਣ ਆ ਇਹ। ਮਿਲ ਲਓ ਤੁਸੀਂ। ਅਸੀਂ ਸਾਰੇ ਪਰਿਵਾਰ ਇੱਕੋ ਥਾਂ ਹੀ ਬਸ ਐਂ ਹੀ ਫਿਰਦੇ ਰਹਿੰਦੇ ਆ। ਇੱਥੇ ਮੈਚ ਲਾਉਣੇ ਹੁੰਦੇ ਆ ਅਸੀਂ ਸਾਡੇ ਤਾਏ ਕੇ ਘਰੇ। ਆ ਲੈ ਲੈ, ਆ ਚੱਕ ਚੱਕ, ਖੇਡ ਲਾ, ਖੇਡ ਲਾ, ਖੇਡ ਲਾ। ਇੱਥੇ ਵਿਹੜਾ ਖੁੱਲਾ ਜਿਹਾ, ਖੇਡ ਲਾ, ਖੇਡ ਲਾ, ਖੇਡ ਲਾ, ਖੇਡ ਲਾ, ਖੇਡ ਲਾ। ਆ ਲੈ, ਆ ਲੈ, ਆ ਲੈ। ਵਨ ਵਨ ਉਹ ਬਰਰ, ਮਾਰੋ ਮਾਰੋ, ਕਿੱਕ ਕਿੱਕ ਕਰੋ, ਕਿੱਕ ਕਰੋ, ਕਿੱਕ ਕਰੋ, ਕਰੋ ਕਿੱਕ, ਲੈ ਕੇ ਆਓ। ਚਲੋ ਆਜੋ। ਲੋ ਬਈ, ਮੈਂ ਤੇ ਜੁਝਾਰ ਖੇਡ ਕੇ ਆਇਆ ਨਾ ਵੀ ਤਾਇਆ ਜੀ ਕੇ ਘਰੇ ਬੈਡਮਿੰਟਨ। ਨਹੀਂ, ਇਹ ਫੋਨ ਤੇ ਲੱਗਿਆ ਰਹਿੰਦਾ। ਜੇ ਫਿਰ ਇੱਧਰ ਸਾਰੇ ਜਣੇ ਖੇਡਣ ਲੱਗ ਜਾਂਦੇ ਨੇ ਕੋਈ ਗੇਮ ਹਨਾ, ਤਾਂ ਫਿਰ ਇਹ ਨਾ ਵਧੀਆ ਉਹ ਕਰਦਾ ਗਾ, ਖੇਡਣ ਲੱਗ ਜਾਂਦਾ ਗਾ ਬਾਲ ਵਗੈਰਾ ਨਾਲ। ਇੰਨੇ 'ਚ ਚਲੋ ਇਹਦਾ ਖੇਡਣ ਦਾ ਟਾਈਮ ਪੂਰਾ ਹੋ ਜਾਂਦਾ। ਪੂਰਾ ਲਿਬੜ ਕੇ ਆਇਆ ਅੱਜ ਤੇ।